ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਵੀਡੀਓ ਪਹਿਲੀ ਆਪਣੀ ਵੀਰ ਇੰਦਰਜੀਤ ਸਿੰਘ ਉਹਨਾਂ ਦੇ ਘਰ ਅੱਜ ਵਿਜ਼ਿਟ ਕੀਤੀ ਆ, ਪਿੰਡ ਪੱਧਰੀ, ਜ਼ਿਲ੍ਹਾ ਤਹਿਸੀਲ ਪਿੰਡ ਪੱਧਰੀ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਕੋਈ ਸੋਲਾਂ ਸਤਾਰਾਂ, ਕੋਈ ਹੱਦ ਅਠਾਰਾਂ ਸਤਾਰਾਂ ਕਿਲੋਮੀਟਰ ਦੀ ਸਾਰੀ ਦੂਰੀ ਆ ਤਰਨਤਾਰਨ ਤੋਂ ਪਿੰਡ ਪੱਧਰੀ ਦੀ। ਨੇੜੇ ਨਾਲ ਲੱਗਦਾ ਵੱਡਾ ਪਿੰਡ ਸੁਰ ਸਿੰਘ। ਸੋ ਭਿੱਖੀਵਿੰਡ ਤੋਂ ਵੀ ਜੇਕਰ ਆਪਾਂ ਦੂਰੀ ਦੀ ਗੱਲ ਕਰੀਏ, ਠੀਕ ਆ ਜੀ, ਤਾਂ ਤਕਰੀਬਨ ਕੋਈ ਦਸ ਗਿਆਰਾਂ ਬਾਰਾਂ ਕਿਲੋਮੀਟਰ ਦੀ ਸਾਰੀ ਦੂਰੀ ਤੇ ਇਹ ਪਿੰਡ ਆ। ਸੁਰ ਸਿੰਘ ਪਿੰਡ ਤੋਂ ਬਿਲਕੁਲ ਸੁਰ ਸਿੰਘ ਅੱਡੇ ਤੋਂ ਹੀ ਤਕਰੀਬਨ ਇੱਕ ਸੜਕ ਜਿਹੜੀ ਆ ਪਿੰਡ ਪੱਧਰੀ ਨੂੰ ਆ ਜਾਂਦੀ ਆ। ਤੇ ਪਿੰਡ ਐਂਟਰ ਹੁੰਦਿਆਂ ਸਾਰ ਹੀ, ਠੀਕ ਆ ਜੀ, ਪਿੰਡ ਤਤਲੇ ਵਾਲੀ ਸੜਕ ਦੇ ਉੱਪਰ ਲਿੰਕ ਰੋਡ ਦੇ ਉੱਪਰ ਹੀ ਵੀਰ ਇੰਦਰਜੀਤ ਸਿੰਘ ਉਹਨਾਂ ਦਾ ਘਰ ਹੈਗਾ। ਅੱਜ ਤਰੀਕ ਪੰਦਰਾਂ ਦਸੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਆ। ਦੋ ਐਨੀਮਲ ਅੱਜ ਵੀਰ ਸੇਲ ਕਰਦਾ ਪਿਆ। ਵੈਸੇ ਵਪਾਰ ਦਾ ਕੰਮ ਆ, ਕੋਈ ਦੋ ਚਾਰ ਨਗ ਜਿਹੜੇ ਇਹਨਾਂ ਦੇ ਕੋਲ ਆਏ ਗਏ ਰਹਿੰਦੇ ਆ ਵਪਾਰ ਲੈਣ ਦੇ ਵਿੱਚ। ਇੱਕ ਤੁਹਾਨੂੰ ਮੱਝ ਦਿਖਾਵਾਂਗੇ ਚੰਗੀ ਸ਼ਾਇਦੀ ਚੰਗੀ ਤਸੱਲੀ ਤੇ ਵੀਰਾਂ ਦਾ ਵੀ ਪਿੱਛੋਂ ਮੱਝ ਲਿਆਂਦੀ ਆ, ਪੂਰੀ ਡਿਟੇਲ ਤੁਹਾਨੂੰ ਮਿਲੂਗੀ। ਤੇ ਇੱਕ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾ ਦਿਆਂਗੇ ਸੂਈ ਸਵਾਈ ਆ, ਕੋਈ ਪੰਦਰਾਂ ਵੀਹਾਂ ਵੀਹਾਂ ਹੱਦ ਬਾਈਆਂ ਪੱਚੀਆਂ ਦਿਨਾਂ ਦੀ ਸੂਈ ਆ। ਪੂਰੀ ਗੱਲਬਾਤ ਕਰਾਂਗੇ। ਮੇਰਾ ਭਰਾ ਇੱਥੇ ਆਣ ਕੇ ਵਿਜ਼ਿਟ ਕਰਕੇ ਆਪਣੀ ਤੁਸੀਂ ਤਸੱਲੀ ਕਰ ਲਿਆ ਜੇ। ਜਿਹੜੀ ਵਹਿੜ ਤੁਹਾਨੂੰ ਆਪਾਂ ਸੂਈ ਸਵਾਈ ਦਿਖਾਉਣੀ ਆ, ਬੇਸ਼ੱਕ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਦੇਣੀ ਆ, ਇਹਦੀ ਪਿੱਛੇ ਭਾਰ ਦੀ ਵੀ ਗਰੰਟੀ ਤਸੱਲੀ ਵੀਰ ਤੋਂ ਲੈ ਲਾਂਗੇ, ਸੋ ਤਿੱਪਣ ਦੀ ਵੀ ਲੈ ਲਾਂਗੇ, ਠੀਕ ਆ ਜੀ, ਗਰੰਟੀ ਤਸੱਲੀ। ਬਾਕੀ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰਕੇ ਲੈ ਜਿਆ ਜੀ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਇੰਦਰਜੀਤ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਕਾਇਮ ਸੇ ਤਾਂ?
ਹਾਂਜੀ, ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਬੜੇ ਵਧੀਆ ਵੀਰੇ, ਠੀਕ ਠਾਕ ਆ।
ਹੋਰ ਸੁਣਾਓ?
ਇੰਦਰਜੀਤ ਬਹੁਤ ਵਧੀਆ ਵੀਰੇ, ਠੀਕ ਠਾਕ ਆ। ਤੇ ਪਹਿਲਾਂ ਵੀ ਆਪਾਂ ਡਿਸਕਸ ਕੀਤੀ ਸੀ ਵੀ ਮਾਲ ਤਕਰੀਬਨ ਆਪਣੇ ਕੋਲ ਕੋਈ ਦੋ ਚਾਰ ਨਗ ਜਿਹੜੇ ਆਏ ਗਏ ਰਹਿੰਦੇ ਆ।
ਹਾਂਜੀ ਵੀਰ ਜੀ।
ਸਵਾਬ ਪਹਿਲੀ ਵਾਰੀ ਬਣਿਆ, ਮਤਲਬ ਪਹਿਲਾਂ ਮਾਲ ਆਉਂਦਾ ਰਿਹਾ ਤੇ ਚਲੋ ਵਿਕ ਬੁੱਕ ਜਾਂਦਾ ਰਿਹਾ ਲੋਕਲ ਹੀ।
ਹਾਂਜੀ ਵੀਰ ਜੀ, ਇਦਾਂ ਲੋਕਲ ਵਿਕ ਜਾਂਦਾ ਰਿਹਾ। ਅੱਜ ਮਤਲਬ ਚਿੱਤ ਜਿਹਾ ਕੀਤਾ, ਮਤਲਬ ਵੀ ਵੀਡੀਓ ਪਾਈ ਹੈ ਆਪਾਂ।
ਠੀਕ ਆ ਜੀ।
ਹਾਂਜੀ, ਹਾਂ, ਸਾਹਮਣੇ ਆਈ ਹੈ।
ਹਾਂ ਵੀ ਸਾਹਮਣੇ ਆਈ ਹੈ, ਨਹੀਂ ਚਾਹੀਦਾ ਵੀ ਆ।
ਹਾਂਜੀ
ਮਾਲ ਇੰਦਰਜੀਤ ਵੀਰ ਇਸੇ ਤਰ੍ਹਾਂ ਹੀ ਆਉਂਦਾ ਸਾਫ ਸੁਥਰਾ, ਜਿੱਦਾਂ ਬਿਲਕੁਲ ਮੱਝਾਂ ਹੋਣ, ਵਹਿੜਾਂ ਹੋਣ, ਕੱਟੀਆਂ ਝੋਟੀਆਂ, ਹਨਾ।
ਹਾਂਜੀ ਵੀਰ ਜੀ, ਇਸੇ ਤਰ੍ਹਾਂ ਹੀ।
ਠੀਕ ਹੈ ਭਰਾ,
ਹਾਂਜੀ, ਜ਼ਿਆਦਾ ਵੀਰ ਜੀ ਅਮ, ਅ, ਗਾਈਆਂ ਲਈਦੀਆਂ ਵਾ ਤੇ ਜਾਂ ਮੈਂ ਲਈਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਆਹੋ।
ਤੇ ਮਾਲ ਚਲੋ ਅੱਜ ਵਾਲਾ ਵੀ ਤੁਹਾਡੇ ਕੋਲ ਸਾਫ ਸੁਥਰਾ ਹਨਾ।
ਹਾਂਜੀ ਹਾਂਜੀ
ਬਾਕੀ ਚਲੋ ਜਿਹੋ ਜਿਹੀ ਕੁਆਲਿਟੀ ਉਹੋ ਜਿਹਾ ਪੈਸਾ ਚਲੋ ਭਰਨਾ ਪੈਂਦਾ, ਤੇ ਚੰਗੀ ਸ਼ਾਇਦ ਆਪ ਨੂੰ ਵੀ ਕਿਤੇ ਨਾ ਕਿਤੇ ਮੁੱਲ ਭਰ ਕੇ ਚੀਜ਼ ਲੈਣਾ ਪੈਂਦਾ ਹਨਾ।
ਹਾਂਜੀ, ਨਹੀਂ ਸਹੀ ਗੱਲ ਵੀਰ ਜੀ ਵਾਕਈ। ਹਾਂਜੀ ਆਹੋ, ਤੁਹਾਨੂੰ ਪਤਾ ਸੰਧੂ ਸਾਹਿਬ ਫਿਰ ਬਾਹਰ ਦੇ ਜੋ ਕੋ ਲੋਕੀ ਮੰਗਣ ਡਏ ਆ, ਅ, ਚੰਗੀ ਚੀਜ਼ ਦਾ ਚੰਗੇ ਪੈਸੇ ਲਾਉਣੇ ਹੀ ਪੈਣੇ ਆ ਆਪਾਂ ਨੂੰ।
ਸਹੀ ਆ, ਸਹੀ ਆ, ਸਹੀ ਆ।
ਹਾਂਜੀ
ਤੇ ਅੱਜ ਵੀਰ ਇੰਦਰਜੀਤ ਜਿੱਦਾਂ ਆਪਾਂ ਜ਼ਿਕਰ ਕਰ ਹੀ ਦਿੱਤਾ ਵੀ ਦੋ ਆਪਣੇ ਕੋਲ ਐਨੀਮਲ ਆ, ਇੱਕ ਮੱਝ ਵੀ ਤੁਹਾਡੇ ਕੋਲ ਚੰਗੀ ਸਾਫ ਸੁਥਰੀ ਖੜੀ ਆ, ਦੁੱਧ ਵੀ ਸ਼ਾਇਦ ਹੀ ਤਸੱਲੀ ਚੰਗੀ ਦਿੱਤੀ ਆ ਭਰਾਵਾਂ ਨੇ ਪਿੱਛੋਂ ਵੀ, ਦੁੱਧ ਵੀ ਤਕਰੀਬਨ ਪੰਦਰਾਂ ਪੰਦਰਾਂ ਲੀਟਰ ਤੋਂ ਬਾਹਰ ਵਾਰੀ ਚਵਾਉਂਦੀ ਰਹੀ ਆ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਮਤਲਬ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਇੱਥੇ ਮਤਲਬ ਮੈਂ ਖੇਡੂਗੀ ਆਪਣੀ ਪੱਕੀ। ਇਹ ਨਹੀਂ ਮਤਲਬ ਵੀ ਕੋਈ ਹੋਊਗਾ ਮਤਲਬ ਵੀ ਝੱਗ ਵਾਲਾ ਲੀਟਰਾਂ ਵਾਲਾ ਪੰਦਰਾਂ ਸੋਲਾਂ ਲੀਟਰ ਦੁੱਧ ਦਊਗੀ ਮੈਂ।
ਠੀਕ ਹੈ ਭਰਾ।
ਹਾਂਜੀ
ਚਲੋ ਬਾਕੀ ਨਾਰਮਲੀ ਚਲੋ ਆਪਣੇ ਸਾਰੇ ਪਸ਼ੂ ਪਾਲਕ ਚਾਹੇ ਹਰੇਕ ਕਿਸਾਨ ਵੀਰ ਖਿਡਾਰੀ ਵੀਰ ਆ ਜਿਹਨੇ ਕੋਈ ਚਾਰ ਪੰਜ ਪਸ਼ੂ ਰੱਖਿਆ, ਪੂਰਾ ਜਾਣਕਾਰ ਬੰਦਾ ਹੈ।
ਹਾਂਜੀ ਹਾਂਜੀ
ਚਲੋ ਵੇਖਦੇ ਆ ਸਾਰ ਚੀਜ਼ ਨੂੰ ਉਹਨੇ ਜੱਜਮੈਂਟ ਕਰ ਹੀ ਲੈਣੀ ਆ।
ਹਾਂਜੀ
ਤੇ ਗੱਲਬਾਤ ਦੋਸਤੋ ਕਰਾਂਗੇ, ਦੋ ਐਨੀਮਲ ਨੇ ਵੀਰ ਦੇ ਕੋਲ, ਠੀਕ ਆ ਜੀ। ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੇ ਇੱਕ ਤੁਹਾਨੂੰ ਜਿਹੜੀ ਆਪਾਂ ਮੱਝ ਦਿਖਾਉਣੀ ਆ ਨਾ, ਪੂਰੀ ਡਿਟੇਲ ਇਹਦੀ ਲਵਾਂਗੇ, ਠੀਕ ਆ ਜੀ। ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਵਹਿੜ ਦਿਖਾ ਦਿਆਂਗੇ, ਉਹ ਸੂਈ ਸਵਾਈ ਆ।
ਓਕੇ ਇੰਦਰਜੀਤ ਵੀਰ, ਇਹ ਤੋਂ ਤੁਸੀਂ ਸ਼ੁਰੂਆਤ ਕਰ ਲੈਂਦੇ ਆ। ਮੱਝ ਸੂਆ ਕਿੰਨਵਾਂ ਸੂਣ ਵਾਲੀ ਆਪਣੇ ਕੋਲ?
ਇਹ ਵੀਰ ਜੀ ਆਪਣੇ ਕੋਲ ਤੀਸਰਾ ਸੂਆ ਸੂਣ ਵਾਲੀ ਹੈ ਮੈਂ।
ਠੀਕ ਆ ਜੀ।
ਇਹਦੇ ਸੂਣ ਦੇ ਵਿੱਚ ਅੱਠ ਦਿਨ ਬਾਕੀ ਹੈ ਜੀ।
ਠੀਕ ਆ ਜੀ।
ਹਾਂਜੀ, ਬ- ਬਾਕੀ ਵੀਰ ਜੀ ਇਹ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਦੁੱਧ ਦਿੰਦੀ ਆ।
ਠੀਕ ਆ ਜੀ।
ਹਾਂਜੀ।
ਮਤਲਬ ਚਲੋ ਜੋ ਆਪਾਂ ਡਿਟੇਲ ਨਿੱਜੀ ਤੌਰ ਤੇ ਚਲੋ ਪੈਸੇ ਗਿਣਾ ਕੇ ਬਾਅਦ ਵਿੱਚ ਵੀ ਪੁੱਛ ਲਈਦਾ ਵੀ ਚਲੋ ਪਸ਼ੂ ਹੁਣ ਰਿਐਲਿਟੀ ਸੱਚਾਈ ਦੱਸ ਦਿਓ ਜੇ।
ਹਾਂਜੀ ਹਾਂਜੀ।
ਅਗਲੇ ਨੇ ਦੱਸੀ ਵੀ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਦੁੱਧ ਚਵਾਉਂਦੀ ਰਹੀ ਹੈ।
ਹਾਂਜੀ ਬਿਲਕੁਲ ਵੀਰ ਜੀ।
ਠੀਕ ਆ, ਬਾਕੀ ਭਾਂਡਾ ਹੀ ਦੱਸੂਗਾ। ਆ ਲੇਵਾ ਅਡਰ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ, ਕੋਈ ਛੋਟਾ ਮੋਟਾ ਲੇਵਾ ਨਹੀਂਗਾ, ਮੁੱਢੋਂ ਬਿਲਕੁਲ ਚੌਰਸ ਲੇਵਾ ਪਟਨਾ ਪਿੰਦੀਆਂ ਵਾਲਾ।
ਹਾਂਜੀ ਹਾਂਜੀ।
ਤੇ ਲੇਵੇ ਲੂਵੇ ਦੀ ਕਰਮ ਵਾਲੀ ਪੱਧਰ ਵਿਖਾਲਾ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਦਿਖਾ ਰਹੇ ਆ। ਸਪੇਸ ਗੈਪ ਦੀ ਗੱਲ ਕਰੀਏ ਦੋਸਤੋ, ਬਹਿਣੀ ਇੱਕ ਬਹਿਣੀ ਬਿਲਕੁਲ ਥਣਾਂ ਦੇ ਵਿੱਚ ਕੋਈ ਚੱਪੇ ਚੱਪੇ ਤੇ ਥਣ ਆ, ਅਗਲੇ ਪਿਛਲੇ ਥਣਾਂ ਦਾ ਕੋਈ ਦੋ ਦੋ ਡੇਢ ਡੇਢ ਦੋ ਦੋ ਇੰਚ ਦਾ ਵਿੱਚ ਸਪੇਸ ਗੈਪ ਹੈਗਾ, ਠੀਕ ਆ। ਸੋ ਲੇਵੇ ਦੀ ਬਣਤਰ ਮੇਰਾ ਭਰਾ ਇੱਕ ਵਾਰੀ ਚੈੱਕ ਕਰੋ ਤੁਸੀਂ। ਤੇ ਇਹ ਦਿਨ ਵੀਰ ਸਮਾਂ ਹਜੇ ਕਿੰਨਾ ਕੁ ਲੈ ਜਾਊਗੀ?
ਸਮਾਂ ਵੀਰ ਜੀ ਨੇ ਅੱਠ ਦਿਨ ਲੈ ਜਾਣੇ ਆ ਜੀ।
ਅੱਠ ਕੁ ਦਿਨ।
ਹਾਂਜੀ।
ਠੀਕ ਹੈ ਭਰਾ। ਲਓ ਜੀ।
ਮੈਂ ਅੱਠ ਦਿਨ ਦਾ ਸਮਾਂ ਤਾਂ ਰਹਿੰਦਾ ਵਾ ਸੂਣ ਦੇ ਵਿੱਚ, ਕੋਈ ਮਤਲਬ ਇੱਧਰ ਉੱਧਰ ਕਰ ਜੇ ਦਿਹਾੜੀ, ਉਹਦਾ ਕੋਈ ਕਹਿ ਨਹੀਂ ਸਕਦੇ ਆਪਾਂ।
ਠੀਕ ਆ ਜੀ। ਬਾਕੀ ਚਲੋ ਜਿੰਨੀ ਵੀ ਆ ਕਰਮ ਵਾਲੀ ਫੱਬੀ ਖਲੋਤੀ ਆ ਥੱਲਿਓਂ, ਤੇ ਦਿਨ ਅੱਠ ਲੈ ਜੇ ਸੱਤ ਲੈ ਜੇ ਤੇ ਥੱਲਿਓਂ ਪੂਰੇ ਮੈਨੂੰ ਤਾਂ ਪੰਡਾ ਪਾ ਲੂਗੀ ਹਨਾ।
ਹਾਂਜੀ ਹਾਂਜੀ। ਮੈਂ ਨਾ ਭਾਜੀ ਪੂਰਾ ਮਤਲਬ ਸੋਹਣਾ ਬਣ ਕੇ ਸੂਗੀ। ਹਾਂਜੀ।
ਹਾਂ ਠੀਕ ਆ। ਤੇ ਬਾਕੀ ਵੀਰ ਇੰਦਰਜੀਤ ਪਹਿਲਾਂ ਸਟਾਰਟਿੰਗ ਦੇ ਵਿੱਚ ਹੀ ਆਪਾਂ ਇਹਦੀ ਤਸੱਲੀ ਦੇ ਦਈਏ ਭੈਣ ਭਰਾਵਾਂ ਨੂੰ ਕਿ ਪਿੱਛੇ ਭਾਰ ਦੀ ਮੁਸ਼ਕਲ ਇੱਕ ਦੋ ਦਿਨ ਤੁਹਾਨੂੰ ਵੀ ਲਿਆਂਦੀ ਨੂੰ ਹੋ ਗਏ ਹੋਣਗੇ।
ਮੈਂ ਨਾ ਵੀਰ ਜੀ ਆਪਣੇ ਕੋਲ ਕੱਲ ਦੀ ਆਈ ਆ, ਪਿੱਛੇ ਭਾਰ ਦੀ ਫੁੱਲ ਗਾਰੰਟੀ ਹੋਊਗੀ, ਮਤਲਬ ਥਣਾਂ ਦੀ ਵੀ ਆਪਣੀ ਫੁੱਲ ਗਾਰੰਟੀ ਹੋਊਗੀ, ਤੇ ਪਣਪੋਣਾ ਹੈ ਚੌਂ ਥਣਾਂ ਦੇ ਵਿੱਚ ਬਰੋਬਰ ਆਉਣ ਡਈ ਆ।
ਹਾਂਜੀ। ਠੀਕ ਆ ਜੀ। ਠੀਕ ਹੈ ਜੀ। ਹਾਂਜੀ।
ਆਹ ਮਤਲਬ ਇਸ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਲਓ ਵੀ ਇਹ ਜਿਹੜੀ ਦੋਸਤੋ ਬੇਸਿਕਲੀ ਜੇਕਰ ਗੱਲ ਕਰੀਏ ਤੇ ਗੱਭਣ ਮੱਝ ਆ, ਗੱਭਣ ਮੱਝ ਦੀ ਦੋ ਚੀਜ਼ਾਂ ਦੀ ਗਾਰੰਟੀ ਤਸੱਲੀ ਚਲੋ ਹਰੇਕ ਥਾਂ ਤੋਂ ਲੈਣੀ ਵੀ ਤੁਹਾਡਾ ਫਰਜ਼ ਬਣਦਾ, ਬਾਕੀ ਅੱਗੋਂ ਮਾਲਕ ਦਾ ਵੀ ਦੇਣਾ ਫਰਜ਼ ਬਣਦਾ ਗਾਰੰਟੀ ਤਸੱਲੀ। ਪਿੱਛੇ ਭਾਰ ਦੀ ਤਾਂ ਤਿੱਪਣ ਦੀ ਪੂਰੀ ਗਾਰੰਟੀ ਤਸੱਲੀ ਆ। ਕੋਈ ਵੀਰ ਆਨਲਾਈਨ ਸੌਦਾ ਕਰਦਾ, ਪੇਮੈਂਟ ਤੁਸੀਂ ਪੂਰੀ ਪਾ ਕੇ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦੇ ਹੋ, ਆਨਲਾਈਨ ਮੰਗਾਉਣਾ ਚਾਹੁੰਦੇ ਹੋ, ਪੂਰੀ ਪੇਮੈਂਟ ਪਾ ਕੇ ਤੇ ਚੀਜ਼ ਮੰਗਾ ਵੀ ਸਕਦੇ ਜੇ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ, ਲੇਵੇ ਅਡਰ ਦੀ ਵਧੇਰੇ ਚੀਜ਼ ਕੁਆਲਿਟੀ ਤੁਹਾਨੂੰ ਸਮਝ ਆ ਜਾਊਗੀ, ਠੀਕ ਆ ਜੀ। ਬਾਕੀ ਬਹੁਤ ਖੂਬਸੂਰਤ ਲੇਵਾ ਕਰਮ ਵਾਲੀ ਦਾ, ਠੀਕ ਆ ਜੀ। ਅੱਗੋਂ ਪਿੱਛੋਂ ਪ੍ਰੋਪਰ ਇੱਕ ਵਾਰੀ ਤੁਸੀਂ ਨਿਗਾਹ ਮਾਰੋ।
ਰੱਬ ਤੋਂ ਆਇਆ,
ਆਹ
ਰੱਬ ਤੋਂ ਆਇਆ ਕਰਮ ਵਾਲੀ,
ਆਹ ਦੇਖੋ, ਠੀਕ ਆ ਜੀ।
ਆ ਜਾ ਪੁੱਤ ਆ ਜਾ।
ਸੋ ਕਈ ਨਾ ਮਤਲਬ ਕਿ ਘਰੋਂ ਪਹਿਲੀ ਵਾਰੀ ਪਸ਼ੂ ਨਿਕਲਦੇ ਆ।
ਇਹ ਨਾ ਵੀਰ ਜੀ ਮਤਲਬ ਸੰਗਲ ਸੁੰਗਲ ਪਾਇਆ ਤੇ ਥੋੜੀ ਔਲ ਜੀ ਕਰਦੀ ਆ।
ਹਾਂਜੀ
ਹਾਂਜੀ।
ਹਾਂ।
ਆ ਜਾ ਪੁੱਤ।
ਠੀਕ ਆ ਜੀ। ਸੋ ਇੱਧਰ ਇੱਕ ਬਾਣੀ ਵਾਲੇ ਪਾਸਿਓਂ ਬਿਲਕੁਲ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਦਿਖਾ ਰਹੇ ਹਾਂ, ਠੀਕ ਆ ਜੀ। ਸੋ ਥਣ ਥੁਣ ਬਾਕੀ ਅੱਗੋਂ ਕੋ ਚੰਗੀ ਗਾੜ ਗੁੜ ਚੰਗੀ ਸਟਾਰਟਿੰਗ ਆ। ਤੇ ਲੇਵਾ ਕਰਮ ਵਾਲੀ ਪੰਜਾਂ ਸੱਤਾਂ ਅੱਠਾਂ ਦਿਨਾਂ ਦੀ ਜੇਕਰ ਆਪਾਂ ਗੱਲ ਕਰੀਏ ਦੋਸਤੋ, ਅੱਠਾਂ ਸੱਤਾਂ ਦਿਨਾਂ ਦੇ ਵਿੱਚ ਹੋਰ ਵੀ ਸੋਹਣਾ ਲੇਵਾ ਥੱਲਿਓਂ ਬਣਾ ਲੂਗੀ, ਠੀਕ ਆ ਜੀ। ਹਾਈਟ ਕੱਦ ਵੀ ਚਲੋ ਵੱਡੀਆਂ ਮੱਝਾਂ ਦੇ ਵਿੱਚ ਹੀ ਆ, ਮੀਡੀਅਮ ਤੋਂ ਪਲੱਸ ਦੀ ਹਾਈਟ ਆ। ਬਾਕੀ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਿਲਕੁਲ ਬਰੀਕ ਪਤਲਾ ਪਿੰਡਾ। ਸੋ ਲੇਵੇ ਭਾਂਡੇ ਦੀ ਬਿਲਕੁਲ ਇਕਸਾਰ ਪੱਧਰੀ ਆ। ਬਾਕੀ ਥੋੜਾ ਤੋੜ ਕੇ ਆਪਾਂ ਤੁਹਾਨੂੰ ਜਿਹੜਾ ਤਸੱਲੀ ਨਾਲ ਦਿਖਾਈ ਦਿੱਤਾ, ਠੀਕ ਆ। ਸੋ ਪਸੰਦ ਆਊਗੀ ਜਿੰਨੇ ਵੀ ਆ, ਕਰਮ ਵਾਲੀ ਮੱਝ ਚੰਗੇ ਦੁੱਧ ਵਾਲੀ ਆ। ਬਾਕੀ ਅੱਗੇ ਦੁੱਧ ਸੇਵਾ ਦਾ, ਜਿੰਨੀ ਕੀ ਚੰਗੀ ਸੇਵਾ ਕਰ ਲਓਗੇ, ਠੀਕ ਆ ਜੀ, ਦੁੱਧ ਕਰਮ ਵਾਲੀ ਚੰਗਾ ਭਰਾ ਜਾਊਗੀ। ਹਾਂ, ਠੀਕ ਹੈ ਜੀ, ਓਕੇ। ਇਹਦਾ ਮੁੱਲ, ਇਹਦੀ ਡਿਮਾਂਡ ਕੀ ਕਰਦੇ ਪਏ ਆ ਵੀਰ ਇੰਦਰਜੀਤ?
ਇਹਦਾ ਵੀਰ ਜੀ ਮੁੱਲ ਤੇ ਇੱਕ ਤੀਹ ਕਰਦੇ ਆ ਆਪਾਂ।
ਹਾਂਜੀ, ਜੈਸ ਨੂੰ ਕਿੱਥੋਂ ਤੱਕ ਦੇ ਦਈਏ?
ਦੋ ਘੱਟ ਕਰ ਲਈਏ।
ਅਠਾਈ ਦੀ ਕਰਕੇ ਜਾਇਜ਼ ਦੇ ਦਈਏ।
ਹਾਂਜੀ।
ਚਲੋ ਕੋਈ ਭਰਾ ਚੋਵੇ ਮੱਝ, ਪੰਦਰਾਂ ਦੇ ਦੇ, ਚੌਦਾਂ ਦੇ ਦੇ, ਸੋਲਾਂ ਦੇ ਦੇ, ਬਾਕੀ ਉਹਦੀ ਸੇਵਾ ਤੇ ਡਿਪੈਂਡ ਆ। ਆਪਾਂ ਜਾਇਜ਼ ਹੀ ਕਰਕੇ ਦੇ ਦਈਏ, ਵਿੱਚੋਂ ਹੋਰ ਵੀ ਹੁੰਦਾ ਮਾਨਤਾਨ ਕਰ ਦਈਏ।
ਇੱਕ ਪੰਜੀ ਦੀ ਜਾਂਦੀ ਹੈ ਵੀਰ ਜੀ।
ਪੰਜੀ ਦੀ।
ਹਾਂਜੀ।
ਲਓ ਵੀ ਇੱਕ ਲੱਖ ਪੰਜੀ ਹਜ਼ਾਰ ਦੀ ਇਹ ਵੀਰਾਂ ਦਾ ਵੀ ਫਾਈਨਲ ਦੇ ਦਿਆਂਗੇ ਅੱਜ। ਬਾਕੀ
ਤੇ ਜੇ ਤੁਹਾਨੂੰ ਕੋਈ ਜ਼ਿਆਦਾ ਕਸਰਤ ਕੱਢ ਲਓ।
ਆਹ ਬਾਕੀ ਇੱਕ ਪੰਜੀ ਦੀ ਆ ਕਰ ਦਈਏ, ਹੋਰ ਦੋ ਜਾਣ ਦੀਆਂ ਤਿੰਨ, ਬਾਈ ਦੀ ਦੇ ਦਈਏ।
ਚਲੋ ਬਾਈ ਦੀ ਜਾਣ।
ਬਾਈ ਦੀ ਦੇ ਦਈਏ। ਵੀਡੀਓ ਪਹਿਲੀ ਆ, ਕੋਈ ਭੈਣ ਭਰਾ ਆਨੰਦ ਲਵੇ।
ਬਾਈ ਦੀ ਜਾਣ। ਹਾਂਜੀ।
ਲਓ ਵੀ ਇੱਕ ਲੱਖ ਬਾਈ ਹਜ਼ਾਰ ਦੀ ਦੋਸਤੋ ਇਹ ਫਾਈਨਲ ਜਿਹੜੀ ਅੱਜ ਆਪਣੇ ਭਰਾਵਾਂ ਨੂੰ ਮੱਝ ਮਿਲ ਜੂਗੀ। ਬਾਕੀ ਲੇਵੇ ਅਡਰ ਦੀ ਆਹ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਬਣੀ ਥਣੀ ਕਾਫੀ ਸੋਹਣੀ ਆ ਕਰਮਾਂ ਵਾਲੀ, ਠੀਕ ਆ ਜੀ। ਚਲੋ ਸਾਰੇ ਭਰਾ ਦਾ ਆਈਡੀਆ ਤੁਸੀਂ ਲਾ ਲਿਆ ਜੇ। ਲੇਵੇ ਅਡਰ ਦੀ ਸੋਹਣੀ ਕੁਆਲਿਟੀ ਆ। ਬਾਕੀ ਤਿੱਪਣ ਦੀ ਤੇ ਭਾਰ ਪਿੱਛੇ ਦੀ ਪੂਰੀ ਸੌ ਪਰਸੈਂਟ ਵੀਰਾਂ ਦਾ ਗਾਰੰਟੀ ਤਸੱਲੀ ਦੇਵਾਂਗੇ। ਅੱਗੋਂ ਮੇਰਾ ਵੀਰ ਤੁਸੀਂ ਕਰਿਓ ਕਾਲ ਸੰਪਰਕ, ਠੀਕ ਆ ਜੀ। ਮੱਝ ਚੰਗੀ ਆ, ਖਰੀ ਆ ਜਿੰਨੀ ਵੀ ਆ। ਇਧਰ ਸੈਕਿੰਡ ਨੰਬਰ ਤੇ ਇੱਕ ਵੈੜ ਵਿਖਾ ਦਈਏ ਭਰਾਵਾਂ ਨੂੰ, ਠੀਕ ਆ ਜੀ। ਡੱਬੀ ਐਚ ਐਫ ਬਰੀਡ ਦੇ ਵਿੱਚ ਹੀ ਆ ਜਾਂਦੀ ਆ, ਬਟ ਸਿੰਗ ਚਲੋ ਕਿਸੇ ਭਰਾ ਨੇ ਦਿਖਾਏ ਨਹੀਂ ਕਿ ਸਿੰਗ ਬੇਸ਼ੱਕ ਹੈਗੇ ਆ ਕੋਈ ਤਿੰਨ ਤਿੰਨ ਚਾਰ ਚਾਰ ਇੰਚ ਤੇ ਵੱਡੀ ਆ, ਕੱਦ ਹਾਈਟ ਮੀਡੀਅਮ ਤੋਂ ਪਲੱਸ। ਇਹਦਾ ਵੀਰ ਕੀ ਵੇਰਵਾ ਜੇ?
ਇਹ ਵੀਰ ਜੀ ਦੂਸਰੇ ਸੂਏ ਸੂਈ ਹੈ ਕਿੰਦੀ।
ਓਕੇ।
ਤੇ ਕੋਈ ਪੰਦਰਾਂ ਦਿਨਾਂ ਦਾ ਲਾ ਲੇ, ਕੋਈ ਵੀਹ ਦਿਨਾਂ ਦਾ ਬੱਚਾ ਲਾ ਲੇ ਵੀਰ ਜੀ।
ਹਾਂਜੀ।
ਬੱਚਾ ਜਿਹਦੇ ਮਗਰ। ਤੇ ਹਾਂਜੀ, ਦੁੱਧ ਇਸ ਟਾਈਮ ਇਸ ਲਈ ਚੌਦਾਂ ਲੀਟਰ ਲੀਟਰਾਂ ਵਾਲਾ ਹੋਊਗਾ।
ਮਗਰ ਬੱਚਾ। ਠੀਕ ਹੈ ਭਰਾ।
ਤੇ ਬਾਕੀ ਠੰਡੀ ਸੀਲ ਸਰਾਗਾ, ਚਵਾਈ ਚੂਈ ਦੀ ਬਹੁਤ ਸੋਹਣੀ ਆ।
ਠੀਕ ਆ ਜੀ।
ਆਹੋ, ਇਹ ਮਤਲਬ ਵੀ ਛੜਾਂ ਮਾਰੀ ਜਾਊਗੀ, ਉਹੋ ਜਿਹਾ ਚੱਕਰ ਕੋਈ ਨਹੀਂਗਾ।
ਠੀਕ ਆ ਜੀ।
ਹਾਂਜੀ, ਬਾਕੀ ਚਵਾਈ ਚੂਈ ਬਹੁਤ ਸੋਹਣੀ ਆ।
ਠੀਕ ਆ।
ਹਾਂਜੀ।
ਲਓ ਜੀ, ਚੌਦਾਂ ਲੀਟਰ ਦੁੱਧ ਇਹਦੇ ਥੱਲੇ ਇਸ ਵਕਤ, ਮਗਰ ਬੱਚਾ ਮੇਲ ਕਾਫ ਆ ਤੇ ਬਾਈਆਂ ਪੱਚੀਆਂ ਕੁ ਦਿਨਾਂ ਦੀ ਸੂਈ ਆ। ਫੇਸ ਕੁਆਲਿਟੀ ਤੁਹਾਨੂੰ ਇਧਰੋਂ ਦਿਖਾ ਦਈਏ ਆਪਾਂ ਲਾਗਿਓਂ। ਆ ਦੇਖੋ, ਆ ਠੀਕ ਆ ਜੀ। ਆ ਦੇਖੋ, ਪਸਮ ਪਸਮ ਥਣਾਂ ਨਿਕਲ ਆਉਂਦਾ ਪੂਰਾ ਜੀ ਹੱਥੀ ਚਵਾਈ ਵਾਲਾ।
ਮੈਂ ਤਾਂ ਬਹੁਤ ਵਧੀਆ, ਬੜਾ ਸੋਹਣਾ ਹੱਥੀ ਚਵਾਈ ਵਾਲਾ ਵੀਰ ਜੀ, ਬਹੁਤ ਸੋਹਣਾ ਬਣ ਜਾਂਦਾ ਵਾ।
ਠੀਕ ਆ ਜੀ।
ਹਾਂਜੀ।
ਆ ਦੇਖੋ, ਠੀਕ ਆ ਜੀ। ਬਾਕੀ ਚਾਰੇ ਥਣਾਂ ਕੋਈ ਪੋਰਚਾਂ ਜਿਹੜੀ ਤੁਹਾਨੂੰ ਨਜ਼ਰ ਨਹੀਂ ਆਊਗੀ। ਬਾਕੀ ਵੇਨ ਸੂਨ ਲੇਵੇ ਦੇ ਉੱਪਰ ਕਾਫੀ ਆ। ਸੋ ਚੌਦਾਂ ਕਿਲੋ ਦੁੱਧ ਹੋਵੇ ਨਾ ਹੋਵੇ ਤਾਂ ਦੋਸਤੋ ਬਾਹਰ ਹੀ ਆ, ਪਰ ਚੌਦਾਂ ਅੰਗ ਕੇ ਕੋਈ ਵੀ ਭਰਾ ਸੌਦਾ ਕਰੇ, ਠੀਕ ਆ ਜੀ। ਚੌਦਾਂ ਕਿਲੋ ਵੀਰਾਂ ਦਾ ਵੀ ਚਵਾ ਦਾਂਗੇ ਤੇ ਥੱਲਿਓਂ ਦੁੱਧ। ਚੋਣ ਚਾਣ ਦੀ ਚੰਗੀ ਸਾਫ ਸੁਥਰੀ ਆ, ਠੀਕ ਆ ਜੀ। ਤੇ ਉੱਤੋਂ ਵੀ ਪਿੰਡੇ ਪੁੰਡੇ ਦੀ ਵੀ ਬੜੀ ਸਾਫ ਸੁਥਰੀ ਆ। ਥੋੜਾ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਆਹ ਬੱਚਾ ਇਹਦੇ ਮਗਰ ਮੇਲ ਕਾਫ, ਇਹ ਬੱਚਾ ਇਹਦੇ ਮਗਰ, ਠੀਕ ਆ ਜੀ। ਹਾਂ, ਤੋੜ ਦਿਓ ਵੀਰ।
ਬਾਕੀ ਵੰਗਾ ਪੁੰਗਾ ਰੱਸੀ ਪਾ ਲਈ ਦੀ ਵੀਰ?
ਹਾਂਜੀ ਵੀਰ ਜੀ, ਪਾਲੀ ਦੀ ਕੋਈ ਚੱਕਰ ਨਹੀਂਗਾ।
ਠੀਕ ਆ।
ਹਾਂਜੀ,
ਸੋ ਵੰਗਾ ਰੱਸੀ ਦੋਸਤੋ ਪਾ ਕੇ ਬਾਅਦ ਵਿੱਚ ਬੇਸ਼ੱਕ ਤੁਸੀਂ ਚਵਾਈ ਕਰ ਲਿਓ, ਆਂਦੀ ਕੁਛ ਨਹੀਂ। ਬਾਕੀ ਚਲੋ ਲੇਵੇ ਹਵਾਨੇ ਨੂੰ ਜਦੋਂ ਆਪਾਂ ਹੱਥ ਲਾਉਣੇ ਪਤਾ ਲੱਗ ਹੀ ਜਾਂਦਾ
ਕੁਛ ਨਹੀਂ ਆਂਦੀ, ਬੜੀ ਸੀਲਸ ਲੱਗ ਗਿਆ ਭਾਈ। ਇਹ ਤੇ ਕਿਸੇ ਨੇ ਮਤਲਬ ਵੈੜ ਦੇ ਸਿੰਗ ਹੀ ਨਹੀਂ ਲਗਾਏ ਮਤਲਬ।
ਆ। ਬਿਲਕੁਲ।
ਹਾਂਜੀ,
ਆ ਦੇਖੋ, ਆ ਠੀਕ ਆ,
ਬਾਕੀ ਨਾ ਛੋਟੀ ਨਹੀਂ ਵੀਰ, ਵੱਡੀ ਆ ਵੈੜ।
ਹਾਂ
ਬਾਕੀ ਨਾ ਸ਼ਾਲਾ ਸ਼ੁਲਾ ਦੇ ਦੁੱਧ ਵੀਰਾਂ ਦਾ ਮਤਲਬ ਵੀਹ ਕਿਲੋ ਦੇ ਲਾਗੇ ਹੀ ਚੋਂਦੇ ਰਹੇ ਆ, ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ ਚੋਂਦੇ ਰਹੇ ਆ।
ਠੀਕ ਆ, ਠੀਕ ਆ ਜੀ।
ਤੇ ਬਾਕੀ ਹੁਣ ਕਰਮ ਵਾਲੀ ਇਸ ਟਾਈਮ ਤੇ ਚਲੋ ਸ਼ਾਲਾ ਸ਼ੁਲਾ ਜੇ ਘੱਟ ਆ।
ਆ ਬਾਕੀ ਚਲੋ ਸੇਵਾ ਕੋਈ ਕਰੇ ਲਿਜਾ ਕੇ, ਆਪਾਂ ਜਿਹੜਾ ਹੁਣ ਚੌਦਾਂ ਲੀਟਰ ਤੁਸੀਂ ਚਵਾ ਦੇਣਾ ਹਨਾ, ਅੱਗੇ ਸੇਵਾ ਰਹੀ ਤਾਂ ਕੋਈ ਮੈਨੂੰ ਲੱਗਦਾ ਸਤਾਰਾਂ ਅਠਾਰਾਂ ਵੀ ਚੋ ਸਕਦਾ।
ਹਾਂਜੀ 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 ਵੀਰ ਜੀ, ਹਾਂਜੀ ਬਿਲਕੁਲ। ਹਾਂਜੀ, ਨਹੀਂ ਸਹੀ ਗੱਲ ਬਾਕੀ ਵੀਰ ਜੀ।
ਆ ਲਓ ਜੀ, ਠੀਕ ਆ ਜੀ। ਵਪਾਰ ਦਾ ਕੰਮ ਆ, ਚਲੋ ਇੱਕ ਦਿਨ ਆਇਆ ਪਸ਼ੂ, ਦੋ ਦਿਨ ਆਇਆ ਤੇ ਇੱਕ ਦੋ ਦਿਨਾਂ ਦੇ ਵਿੱਚ ਦੁੱਧ ਨਹੀਂ ਪਸ਼ੂ ਇੰਨਾ ਵੱਧਦਾ ਹੈਗਾ। ਕੋਈ ਮੇਰਾ ਭਰਾ ਵੱਜ ਕੇ ਸੇਵਾ ਕਰੇ, ਠੀਕ ਆ ਜੀ, ਤਸੱਲੀ ਦੇ ਨਾਲ, ਤੇ ਕਰਮ ਵਾਲੇ ਦੁੱਧੋਂ ਵੀਰਾਂ ਦਾ ਵੀ ਤੁਰੂਗੀ ਅਠਾਰਾਂ ਸਤਾਰਾਂ ਜਾਂ ਅਠਾਰਾਂ ਤੋਂ ਬਾਰ-ਬਾਰ ਦੁੱਧ ਵੀ ਚਵਾ ਸਕਦੀ ਹੈ।
ਹਾਂਜੀ ਹਾਂਜੀ,
ਹੁਣ ਜਿਹੜਾ ਚੌਦਾਂ ਕਿਲੋ ਮੰਨ ਕੇ ਕੋਈ ਵੀ ਭਰਾ ਸੌਦਾ ਕਰੇ, ਇਹਦਾ ਮੁੱਲ ਵੀਰੇ ਕੀ ਕਰਦੇ ਇੰਦਰਜੀਤ, ਦੇ ਦਈਏ ਕਿੰਨੇ ਦੀ?
ਇਹਦਾ ਵੀਰ ਜੀ ਮੁੱਲ ਤੇ ਅੜਤਾਲੀ ਹਜ਼ਾਰ ਰੁਪਇਆ ਕਰਦੇ ਆਪਾਂ,
ਹਾਂਜੀ, ਯੈਸ ਨੋ?
ਪੰਤਾਲੀ ਹਜ਼ਾਰ ਦੀ ਕਰਦੀ ਹੈ ਵੀਰ ਜੀ।
ਪੰਤਾਲੀ ਹਜ਼ਾਰ ਦੀ। ਲਓ ਜੀ, ਪੰਤਾਲੀ ਹਜ਼ਾਰ ਦੀ। ਹੋਰ ਵੀ ਥੋੜਾ ਬਹੁਤਾ ਮੌਕੇ ਤੇ ਜਦੋਂ ਕੋਈ ਭੈਣ ਭਰਾ ਫੋਨ ਕਰੇ ਜ਼ਰੂਰ ਕਰਦੇ ਆ ਜੀ।
ਕੋਈ ਗੱਲ ਨਹੀਂ ਵੀਰ ਜੀ, ਕੋਈ ਫੋਨ ਕਰੇ ਵੀਰ, ਜ਼ਰੂਰ ਕਰਾਂਗੇ ਮਾਨਤਾਨ ਆਪਾਂ।
ਹਾਂ ਲਓ ਜੀ, ਪੰਤਾਲੀ ਹਜ਼ਾਰ ਦੀ ਇਹ ਫਾਈਨਲ ਜਿਹੜੀ ਆਪਣੇ ਭਰਾਵਾਂ ਨੂੰ ਵੈੜ ਮਿਲ ਜੂਗੀ। ਬਾਕੀ ਆਪਾਂ ਤੁਹਾਨੂੰ ਇਧਰੋਂ ਵਿਖਾ ਦਿੰਨੇ ਆ, ਚੌਂ ਪਾਸਿਓਂ ਮੇਰਾ ਭਰਾ ਤਸੱਲੀ ਨਾਲ ਦੇਖ ਲਓ, ਠੀਕ ਆ ਜੀ। ਆਹ ਜਿਹੜਾ ਬਿਲਕੁਲ ਲੇਵੇ ਦਾ ਸਟਰਕਚਰ ਆ ਤੇ ਆਹ ਥਣ ਲੱਗਾ ਇਹਨੂੰ, ਠੀਕ ਆ ਜੀ। ਆਹ ਦੇਖੋ, ਠੀਕ ਆ। ਸੋ ਇਹ ਅੱਜ ਦੋ ਹੀ ਐਨੀਮਲ ਨੇ, ਠੀਕ ਆ ਜੀ। ਦੋ ਐਨੀਮਲ ਦੀ ਜਿਹੜੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਇਧਰ ਮੱਝ ਵਿਖਾਤੀ ਆ ਭਰਾਵਾਂ ਨੂੰ, ਠੀਕ ਆ ਜੀ। ਤਕਰੀਬਨ ਕੋਈ ਗ੍ਰੇਡਡ ਦੇ ਵਿੱਚ ਕੋਈ ਨੀਲੀ ਅੰਗ ਪੱਖ ਦੀ ਮੰਨ ਲਿਓ, ਕੋਈ ਗ੍ਰੇਡਡ ਦੇ ਵਿੱਚ ਮੰਨ ਲਿਓ, ਠੀਕ ਆ ਜੀ। ਅੱਖਾਂ ਦੇ ਵਿੱਚ ਜਵਾਬ ਆ, ਬਾਕੀ ਨਿਸ਼ਾਨੀਆਂ ਪ੍ਰੋਪਰ ਇਹਦੇ ਵਿੱਚ ਮਾਰਕਿੰਗ ਨਿਸ਼ਾਨੀਆਂ ਤੁਹਾਡੇ ਸਾਹਮਣੇ ਆ। ਇੰਦਰਜੀਤ, ਇੱਕ ਸੰਪਰਕ ਨੰਬਰ ਵੀਰ ਆਪਣੇ ਕਰਦੀ ਆ ਸਾਂਝੇ।
ਵੀਰ ਜੀ ਮੋਬਾਈਲ ਨੰਬਰ ਆਪਣਾ ਨੜਿਨਵੇਂ ਅੱਠ ਤਿਰਾਸੀ ਤੇਈ ਛੇ ਪੈਂਹਠ।
ਹਾਂਜੀ, ਠੀਕ ਹੈ ਭਰਾ,
ਹਾਂਜੀ, ਪਿੰਡ ਪੱਧਰੀ ਕਲਾਂ ਤੇ ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰਿਓ, ਠੀਕ ਆ ਜੀ। ਮਾਲ ਵੀਰ ਹੁਣਾਂ ਕੋਲ ਇੱਕ ਦੋ ਦੋ ਨਗ ਜਿਹੜੇ ਆਏ ਗਏ ਰਹਿੰਦੇ ਆ, ਪੁੱਛਗਿੱਛ ਕਰਕੇ ਵਧੇਰੇ ਜਾਣਕਾਰੀ ਉਹ ਲੈਂਦੇ ਰਿਹਾ ਕਰੋ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।